ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੱਗਾ Gowara, ਇਹ ਭਰਾ ਮੇਰਾ ਮਿੱਠੂ ਵਰਮਾ Gowara. ਅੱਜ ਤੁਹਾਨੂੰ ਲੈ ਕੇ ਚੱਲਦੇ ਆ ਮੋਹਰਾਣਾ ਭੱਠੇ ਦੇ ਸਾਹਮਣੇ ਵੀਰ ਨੇ ਕੰਮ ਸ਼ੁਰੂ ਕਰਿਆ। ਬਾਕੀ ਵੀਰ ਨਾਲ ਵੀ ਗੱਲ ਕਰਾਂਗੇ। ਆਜੋ ਜੀ ਮਿੱਠੂ ਵਰਮਾ ਜੀ।
ਸਤਿ ਸ੍ਰੀ ਅਕਾਲ ਜੀ।
ਆ ਜਾਓ।
ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੋਹਰਾਣੇ ਭੱਠੇ ਦੇ ਸਾਹਮਣੇ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਨਾਲ ਨੂੰ ਮੱਖਣ ਤੇ ਨਾਲ ਹੀ ਚਾਟੀ ਦੀ ਲੱਸੀ।
ਹੂੰ।
ਹਾਂਜੀ ਭਰਾ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਹਾਂਜੀ।
ਮਾਲੀ ਜੀ, ਇੱਧਰ ਆ ਜਾਓ।
ਲਓ ਜੀ ਦਰਸ਼ਕੋ, ਤੁਹਾਨੂੰ ਅਸੀਂ ਅੱਜ ਮਿਲਾਉਣੇ ਆ ਜੱਗੀ ਦੇ ਨਾਲ, ਜੋ ਕਿ ਬਰਲੇ ਪਿੰਡ ਦੇ ਰਹਿਣ ਵਾਲੇ ਨੇ। ਉਹਨਾਂ ਨੇ ਭੱਠੇ ਦੇ ਸਾਹਮਣੇ ਆਪਣਾ ਇੱਕ ਛੋਟਾ ਜਿਹਾ ਪ੍ਰੋਡਕਟ ਲਾਇਆ ਹੋਇਆ, ਸਰੋਂ ਦਾ ਸਾਗ, ਮੱਕੀ ਦੀ ਰੋਟੀ, ਨਾਲ ਚਾਟੀ ਦੀ ਲੱਸੀ ਤੇ ਮੱਖਣ, ਅਚਾਰ ਵਗੈਰਾ ਵੀ ਇਹ ਦਿੰਦੇ ਨੇ। ਬਹੁਤ ਹੀ ਵਧੀਆ ਸਵਾਦਿਸ਼ਟ ਇਹਨਾਂ ਦਾ ਸਾਗ ਹੁੰਦਾ, ਮੱਕੀ ਦੀਆਂ ਰੋਟੀਆਂ ਤੇ ਨਾਲ ਨੂੰ ਮੱਖਣ, ਦੇਸੀ ਘਿਓ, ਜੋ ਵੀ ਤੁਸੀਂ ਸਾਗ ਦੇ ਨਾਲ ਖਾਣਾ ਪਸੰਦ ਕਰਦੇ ਹੋ ਤਾਂ ਉਹੀ ਤੁਹਾਨੂੰ ਮਿਲੂਗਾ। ਐਕਸਟਰਾ ਲੱਸੀ ਖਰੀਦ ਸਕਦੇ ਹੋ ਘਰੇ ਲਿਜਾਣ ਨੂੰ, ਕਿਲੋ ਦੋ ਕਿਲੋ। ਮੱਖਣ ਘਿਓ ਦਾ ਇਹਨਾਂ ਦਾ ਕਾਰੋਬਾਰ ਆ, ਡੇਲੀ ਇਹ ਆਪ ਘਰੇ ਤਿਆਰ ਕਰਦੇ ਨੇ। ਅੱਜ ਅਸੀਂ ਤੁਹਾਨੂੰ ਇੱਕ ਜੋ ਕਿ ਪਹਿਲਾਂ ਸਾਗ ਦੀ ਰੋਟੀ ਖਾ ਕੇ ਹਟਿਆ ਦਰਸ਼ਕ, ਮੇਰਾ ਵੀਰ ਬੇਅੰਤ ਆਟੋ ਦਾ ਜੋ ਕੰਮ ਕਰਦਾ ਹੈ, ਉਸ ਨਾਲ ਮਿਲਾਉਣੀ। ਆਓ ਜੀ। ਹੋਰ ਜੀ ਬੇਅੰਤ ਜੀ, ਕੀ ਹਾਲ ਆ?
ਠੀਕ ਹੈ ਵੀਰੇ, ਵਧੀਆ ਵਧੀਆ।
ਕਿਵੇਂ ਲੱਗੀ ਤੁਹਾਨੂੰ ਇਹਨਾਂ ਨੂੰ ਸਰਵਿਸ ਜੀ?
ਬਾਈ, ਇਹਨਾਂ ਦੀ ਸਰਵਿਸ ਬਹੁਤ ਵਧੀਆ ਹੈ। ਆਪਣਾ ਆਟੋ ਦਾ ਕੰਮ ਹੈ, ਅਸੀਂ ਲੰਘਦੇ ਵੜਦੇ ਇਹਦੇ ਲਵੇ ਰੋਜ਼ ਆ ਕੇ ਜਾਂਦੇ ਆ।
ਅੱਛਾ। ਅੱਛਾ।
ਮੱਕੀ ਦੀ ਰੋਟੀ, ਸਰੋਂ ਦਾ ਸਾਗ ਅਸੀਂ ਖਾ ਕੇ ਜਾਂਦੇ ਆ, ਨਾਲ ਇਹਨਾਂ ਦੀ ਚਾਟੀ ਦੀ ਲੱਸੀ ਜੋ ਕਿ ਬਹੁਤ ਹੀ ਸਵਾਦਿਸ਼ਟ ਹੈ।
ਠੀਕ ਹੈ।
ਹਾਂ, ਇੱਕ ਨੰਬਰ ਕੰਮ ਹੈ ਬਾਈ ਦਾ, ਬਹੁਤ ਵਧੀਆ ਕੰਮ ਹੈ। ਤੁਸੀਂ ਵੀ ਇੱਕ ਵਾਰੀ ਖਾ ਕੇ ਦੇਖੋਗੇ ਤਾਂ ਤੁਹਾਨੂੰ ਨਜ਼ਾਰਾ ਆ ਜਾਊਗਾ।
ਠੀਕ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਵੀਰ ਨੇ ਮੋਹਰਾਣਾ ਭੱਠੇ ਦੇ ਬਿਲਕੁਲ ਸਾਹਮਣੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਲਾਈ ਹੋਈ ਆ। ਬਹੁਤ ਹੀ ਵਧੀਆ ਸਵਾਦਿਸ਼ਟ ਬਣਾਉਂਦੇ ਨੇ ਤੇ ਤੁਰਦੇ ਫਿਰਦੇ ਮੇਰੇ ਗਾਹਕ ਸਾਰੇ ਉਰੇ ਆਉਂਦੇ ਨੇ ਤੇ ਆਪਣਾ ਭੋਜਨ ਕਰਦੇ ਨੇ, ਦੁਪਹਿਰ ਦਾ ਹੋਵੇ ਚਾਹੇ ਸਵੇਰ ਦਾ ਨਾਸ਼ਤਾ ਹੋਵੇ। ਇਹ ਸਾਢੇ ਕੁ ਦਸ ਵਜੇ ਮੇਰਾ ਵੀਰ ਆਉਂਦਾ, ਜਗਦੇਵ ਸਿੰਘ ਜੱਗੀ। ਉਦੋਂ ਬਾਅਦ ਤੁਹਾਨੂੰ ਮੇਰਾ ਛੋਟਾ ਭਰਾ ਜੱਗਾ Gowara ਜੀ ਦੱਸਣਗੇ ਇਹਨਾਂ ਦਾ ਕਿਸ ਤਰ੍ਹਾਂ ਦਾ ਕੰਮ ਆ। ਜੱਗਾ ਜੀ, ਦੱਸੋ।
ਬਾਕੀ ਅਸੀਂ ਵੀਰ ਦੀ ਇੱਕ ਮੈਸੇਜ ਲਾਉਣਾ ਚਾਹੁੰਦੇ ਆ, ਵੀਰ ਕੋਲ ਪੈਕਿੰਗ ਦਾ ਵੀ ਖਾਸ ਪ੍ਰਬੰਧ ਆ। ਜੇ ਕਿਸੇ ਵੀਰ ਨੇ ਮੱਕੀ ਦੀ ਰੋਟੀ, ਸਰੋਂ ਦਾ ਸਾਗ ਘਰੇ ਲੈ ਕੇ ਜਾਣਾ, ਪਰਿਵਾਰ 'ਚ ਲੈ ਕੇ ਜਾ ਕੇ ਖਾਣਾ, ਤਾਂ ਪੈਕਿੰਗ ਹੋ ਕੇ ਵੀ ਮਿਲ ਜੂਗਾ। ਦੁਪਹਿਰੇ ਵੀ ਮਿਲ ਜਾਂਦਾ ਤੇ ਸ਼ਾਮ ਨੂੰ ਵੀ ਮਿਲ ਜਾਂਦਾ, ਜਿਹੜੇ ਮਰਜ਼ੀ ਟਾਈਮ ਆ ਕੇ ਲੈ ਸਕਦਾ। ਬਾਕੀ ਵੀਰ ਕੋਲ ਦੇਸੀ ਘਿਓ ਹੁੰਦਾ ਜੀ, ਇੱਕ ਨੰਬਰ ਪਿਓਰ ਦੇਸੀ ਘਿਓ ਹੋ ਗਿਆ, ਲੱਸੀ ਹੋ ਗਈ, ਚਾਟੀ ਦੀ ਲੱਸੀ ਹੋ ਗਈ, ਉਹ ਸਾਰਾ ਕੁਝ ਪੈਕ ਕਰਕੇ ਮਿਲ ਸਕਦਾ। ਕੋਈ ਵੀ ਚੀਜ਼ ਦੀ ਲੋੜ ਆ, ਤੁਸੀਂ ਪੈਕ ਕਰਾ ਕੇ ਘਰੇ ਵੀ ਲਿਜਾ ਸਕਦੇ ਹੋ ਤੇ ਉਰੇ ਬਹਿ ਕੇ ਵੀ ਖਾ ਸਕਦੇ ਹੋ। ਵੀਰ ਦੀ ਹੈਲਪ ਕਰਿਓ, ਅਸੀਂ ਤਾਂ ਵੱਧ ਤੋਂ ਵੱਧ ਇਹੀ ਕਹਿਣੇ ਆ ਵੀਡੀਓ ਰਾਹੀਂ, ਵੀਡੀਓ ਦੇ ਜ਼ਰੀਏ ਰਾਹੀਂ ਵੀਰ ਦੀ ਹੈਲਪ ਕਰਿਓ ਤਾਂ ਕਿ ਵੀਰ ਦਾ ਕਾਰੋਬਾਰ ਅੱਗੇ ਹੋਰ ਵਧੇ।
ਹੁਣ ਤੁਹਾਨੂੰ ਅਸੀਂ ਜਗਦੇਵ ਸਿੰਘ ਜੱਗੀ ਦਾ ਫੋਨ ਨੰਬਰ ਦੱਸਣ ਲੱਗੇ ਹਾਂ। ਪਲੀਜ਼ ਇਹਨੂੰ ਸਾਰੇ ਆਪਣੀਆਂ ਡਾਇਰੀਆਂ ਤੇ ਨੋਟ ਕਰ ਲਓ, ਤਾਂ ਜੋ ਤੁਹਾਨੂੰ ਹਰ ਸਮੇਂ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਅਵੇਲੇਬਲ ਹੋ ਸਕੇ। ਘਰੋਂ ਚੱਲਣ ਲੱਗੇ ਆਰਡਰ ਕਰੋ ਤੇ ਆ ਕੇ ਆਰਡਰ ਆਪਣਾ ਫੜੋ। ਜਗ ਜਗਦੇਵ ਸਿੰਘ ਜੀ ਜੱਗੀ ਜੀ, ਆਪਣਾ ਫੋਨ ਨੰਬਰ ਦੱਸੋ ਦਰਸ਼ਕਾਂ ਨੂੰ।
ਹਾਂ ਹਾਂਜੀ, ਨੜਿਨਵੇਂ ਇੱਕ ਤਰਤਾਲੀ ਸੱਠ ਜ਼ੀਰੋ ਤਿਰਾਸੀ।
ਨੜਿਨਵੇਂ ਇੱਕ ਤਰਤਾਲੀ ਸੱਠ ਜ਼ੀਰੋ ਤਿਰਾਸੀ।